ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਅੱਜ ਦੀ ਵੀਡੀਓ ਪਿੰਡ ਘੋਲੀਆ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਕਿਸੇ ਨੇ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਦੋਸਤੋ, ਬਾਈ ਜੱਗੇ ਦੇ ਘਰੇ ਆਏ ਆ। ਨਰਮ ਜਿਹਾ ਬੰਦਾ, ਤੁਸੀਂ ਸਾਰੇ ਜਾਣਦੇ ਹੀ ਆ। ਜਮਾਂ ਜਾਇਜ਼ ਜਿਹੇ ਮੁੱਲ 'ਚ ਪਸ਼ੂ ਸੇਲ ਕਰਦਾ, ਸਾਰਿਆਂ ਨਾਲੋਂ ਘੱਟ ਵਪਾਰੀਆਂ ਨਾਲੋਂ ਮੁੱਲ ਇਹ ਜੱਗੇ ਦਾ ਹੁੰਦਾ। ਵਪਾਰੀ ਜ਼ਰੂਰੀ ਹੈਗਾ, ਐ ਨੀ ਗਾ ਕਿ ਘਰ ਆ ਘਰੇਲੂ ਬੰਦਾ ਹੈਗਾ, ਵਪਾਰੀ ਆ, ਪਰ ਸਾਰੇ ਵਪਾਰੀਆਂ ਨਾਲੋਂ ਘੱਟ ਮੁੱਲ ਜੱਗੇ ਦੇ ਹੁੰਦੇ ਆ। ਇਨਫੋਰਮੇਸ਼ਨ ਲੈ ਦੇਣਾ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਂ ਦੱਸ ਜੀ।
ਨਾਮ ਜਗਜੀਤ ਸਿੰਘ, ਪਿੰਡ ਘੋਲੀਆ ਖੁਰਦ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦਾ।
9566653918।
ਕਿੰਨਵਾਂ ਸੂਆ?
ਪਹਿਲੇ ਸੂਏ ਸੂਈ ਆ ਵੈੜ ਬਾਈ ਇਹ, ਮਗਰ ਇਹਦੇ ਵੱਛੀ ਆ। ਜਿਹਨਾਂ ਤੋਂ ਲਈ ਆ ਉਹ ਕਹਿੰਦਾ 3-4 ਦਿਨ ਸੂਈ ਨੂੰ ਹੋ ਗਏ ਆ। ਦੁੱਧ ਜਿਹੜਾ ਆਪਾਂ ਚੋ ਕੇ ਲੈ ਜਾਣਾ 7 ਕਿਲੋ ਹੈਗਾ। ਗੌਰ ਜਮਾਂ ਹੀ ਘੱਟ ਸੀ ਬੰਦਿਆਂ ਦੀ।
ਅੱਛਾ,
ਗੌਰ ਜਮਾਂ ਹੀ ਘੱਟ ਸੀਗੀ ਵੀ ਜਿਵੇਂ ਕਹਿੰਦੇ ਬੇਟੇ ਲਈ ਗਾਂ ਆਈ ਹੈ।
ਤੂੰ ਨਹੀਂ ਗੌਰ ਕੀਤੀ?
ਆਪਾਂ ਤਾਂ ਗੌਰ ਕੀ ਕਰਨੀ ਹੁੰਦੀ, ਚੱਲ ਰੇਟ ਵੀ ਆਪਾਂ ਉਹੋ ਜਿਹਾ ਕਰ ਦਾਂਗੇ ਜਿਹੜਾ ਬੰਦਾ ਗੌਰ ਕਰ ਲੂਗਾ, ਹਨਾ।
ਤੇਰੇ ਕੋਲ ਕਦੋਂ ਆਈ ਆ?
ਆਪ ਕੋਲ ਸੁਬਾਹ ਹੀ ਆਈ ਆ ਇਹ। ਹਾਂ ਸੁਬਾਹ।
ਅੱਛਾ, ਇੰਨੇ ਚਿਰ 'ਚ ਤਾਂ ਤੂੰ ਵੀ ਕੀ ਗੌਰ ਕਰ ਲੇਂਗਾ ਇਹਦੀ।
ਹਾਂ ਫਿਰ ਉਹੀ ਤਾਂ ਹੈ ਨਾ, ਜੇ ਹੁਣ ਪਸ਼ੂ ਸੰਭਾਲ ਕੇ ਦੇਵਾਂਗੇ ਬਈ ਫਿਰ ਤਾਂ ਨਫਾ ਵੀ ਵੱਧ ਮਿਲ ਜੇ, ਪਰ ਆਪਾਂ ਫਿਰ ਵੀ 1000 1500 ਨਾਲ ਪਸ਼ੂ ਦੇ ਦੇਣਾ ਹੁੰਦਾ। ਠੀਕ ਆ, ਅੱਜ ਇਹ ਵੈੜ ਆਪਾਂ 25,000 ਦੇ ਦਾਂਗੇ। ਇਹ
ਦੁੱਧ ਕਿੰਨਾ?
7 ਕਿਲੋ ਆ ਦੋ ਟਾਈਮਾਂ ਦਾ ਦੁੱਧ ਬਈ, ਸੇਵਾ ਦੇ ਹਿਸਾਬ ਨਾਲ ਚਾਹੀਦਾ 11-12 ਕਿਲੋ।
ਠੀਕ ਹੈ, ਕਿੰਨਾ ਕਿੰਨਾ ਕੁ ਪੈ ਜੂ? ਸੂਈ ਨੂੰ ਸਮਾਂ ਕਿੰਨੇ ਦੀ?
ਇਹ 3 ਦਿਨ ਹੋ ਗਏ ਅੱਜ। ਇਹ 25,000 ਦੀ।
ਵਾਹ ਤੇਰੇ, ਵਾਹ ਤੇਰੇ ਜੱਗਿਆ, 25,000 ਦੀ ਦੇ ਦੇਣੀ ਆ। ਤਿੰਨਾਂ ਦਿਨਾਂ ਦੀ ਸੂਈ ਆ, 7 ਕਿਲੋ ਬੌਲਾ ਹੈਗਾ, ਮਗਰੇ ਦੇ ਵੱਛੀ ਆ, ਜਰਸੀ ਬਰੀਡ ਹੈ, ਬਦਾਮੀ ਰੰਗ ਦੀ ਵੱਛੀ ਆ, ਪਹਿਲਣ ਵੱਛੀ। ਬਾਈ ਕਹਿੰਦਾ ਜੀ ਤੋਂ ਲਈ ਆ, ਸੇਵਾ ਸੰਭਾਲ ਉਹਨਾਂ ਦੀ ਐਸੀ ਵੈਸੀ ਸੀ। ਬਾਈ ਕਹਿੰਦਾ ਦੁੱਧ 10-11 ਕਿਲੋ ਪਿਆਜੂ, 25,000 ਦੀ ਦੇ ਦੇਣੀ ਆ, 25,000 ਦੀ। ਤਾਜੀ ਸੂਈ, ਪਹਿਲਣ ਵੈੜ, ਮਗਰ ਵੱਛੀ, 7 ਕਿਲੋ ਬੌਲਾ, 10-11 ਕਿਲੋ ਦੁੱਧ ਪਿਆਜੂ। ਮੁੱਲ ਤਾਂ ਬਾਈ ਨੇ ਜਮਾਂ ਹੀ ਤੋਕੜਾਂ ਵਾਲਾ ਕੀਤਾ। 20-20 25-25 ਹਜ਼ਾਰ ਦੀਆਂ ਤੋਕੜਾਂ ਵਿਕਦੀਆਂ, ਸਾਰਿਆਂ ਨੂੰ ਹੀ ਪਤਾ। ਨਰਮ ਜਿਹਾ ਬੰਦਾ, ਮੈਂ ਤਾਂ ਪਹਿਲਾਂ ਹੀ ਕਹਿਦਾ ਸੀਗਾ, ਨਾਂ ਦਾ ਵਪਾਰੀ ਆ, ਪਰ ਮੁੱਲ ਸਾਰੇ ਵਪਾਰੀਆਂ ਨਾਲੋਂ ਘੱਟ ਹੁੰਦੇ ਇਹਦੇ। ਜਾਇਜ਼ ਨਫਾ ਲੈਂਦਾ। ਜੇ ਇਹ ਵੀ 10,000 ਨਫਾ ਲੈਂਦਾ ਹੋਵੇ, ਫਿਰ 25 ਦਾ 35 ਹੋ ਜਾਣਾ ਸੀਗਾ।
ਹਾਂ 35 ਹੋ ਜਾਣੀ ਸੀ ਬਈ ਇਹਦਾ, ਇਹਦੇ ਬਾਅਦ 40 ਹੋ ਜਾਂਦਾ 4 ਦਿਨ ਸਾਂਭ ਕੇ।
ਇਹ ਵੀ ਗੱਲ ਸਹੀ ਆ। ਵੀਡੀਓ ਬਣਾਉਣ ਦਾ ਸਮਾਂ ਦੱਸ ਦੇਣਾ, 11:11 ਤੇ ਵੀਡੀਓ ਬਣਾ ਰਹੇ ਆ, ਚਾਰੇ ਹੀ ਏਕੇ ਆ। 11:11 ਤੇ ਆਧੀ ਚਵਾਈ ਵਾਲੇ ਥਣ, ਸ਼ਾਮ ਤੱਕ ਹਵਾਨਾ ਬੌਲੇ ਨਾਲ ਭਰ ਲੈਣਾ। 7 ਕਿਲੋ ਬੌਲਾ, ਕੱਦ ਵਾਲੀ ਵੱਛੀ, ਪਹਿਲਣ, ਤਾਜੀ ਸੂਈ, ਮਗਰ ਵੱਛੀ, 25,000 ਦੀ। 2 ਨੰਬਰ ਤੇ ਆ ਜਾਗੇ।
ਇਹ ਬਈ ਡੱਬੀ ਵੈੜ ਆਪਾਂ ਵੱਡੇ ਕੋਲ ਲਈ ਆ, ਲਿਹਾਜ਼ ਵਾਲੇ ਬੰਦਿਆਂ ਤੋਂ ਆਈ ਆ। ਦੁੱਧ ਉਹ ਕਹਿੰਦੇ ਅਸੀਂ ਦੂਜੇ ਪਹਿਲੇ ਸੂਏ ਦਾ ਅਸੀਂ 17-18 ਕਿਲੋ ਚੋਇਆ।
ਚੋਇਆ ਵੀ ਹੋਊਗਾ, ਕੱਦ ਕਾਠ ਵਾਲੀ ਆ, ਨਿੱਗਰ ਨਰੋਈ ਫੁੱਲ ਆ, ਠੀਕ ਆ। ਦੂਜੇ ਸੂਏ ਸੂਣਾ, 18-19 ਕਿਲੋ ਦੁੱਧ ਦੀ ਐ ਆਪਾਂ ਗਾਰੰਟੀ ਤੇ ਗਾਂ ਦੇ।
ਕਿੰਨੇ ਦਿਨ ਲੈਂਦੇ ਆ?
ਅਗਲਾ ਗਾਰੰਟੀ ਲੈਂਦਾ ਨਹੀਂ ਨਾ ਹੁੰਦਾਗਾ। ਆਪਣੇ ਲਿਹਾਜ਼ ਵਾਲੇ ਬੰਦੇ ਕੋਲ ਆਈ ਕਰਕੇ ਆਪਾਂ ਤਾਂ ਗਾਰੰਟੀ ਲਵਾਂਗੇ।
ਅੱਛਾ, ਵਾਹ ਤੇਰੇ ਜੱਗਿਆ।
ਠੀਕ ਆ, ਉਹ ਕਹਿੰਦਾ ਕੋਈ ਗੱਲ ਨਹੀਂ, ਜੇ ਬੰਦਾ ਸੌਦਾ ਵੀ ਕਰਨਗੇ ਆਪਾਂ ਸਵਾ ਕੇ ਵੀ ਵਹਿੜ ਦੇ ਦਾਂਗੇ।
ਅੱਛਾ।
ਅਗਲਾ ਬਿਆਨਾ ਪਾ ਦੇਵੇ ਆਪਾਂ ਨੂੰ, ਵਹਿੜ ਸਵਾ ਕੇ ਦੇ ਦਾਂਗੇ।
ਠੀਕ ਆ, ਕਿੰਨੇ ਦਿਨ ਲੈ ਜੂ?
ਇਹ ਤਾਂ ਬਈ ਇੱਕ ਹਫ਼ਤਾ ਪਿਆ ਹਜੇ।
ਕੱਢ ਬਾਹਰ ਨੂੰ।
ਸਹੀ 7 ਤਰੀਕ ਨੂੰ ਪੂਰੇ ਆ।
ਕੱਢ ਬਾਹਰ ਨੂੰ। ਅੱਜ ਪਹਿਲੀ ਤਰੀਕ ਹੋ ਗਈ ਐ, 1 ਮਾਰਚ ਐ, 7 ਨੂੰ ਦਿਨ ਪੂਰੇ ਹੁੰਦੇ ਆ, 6 ਹੀ ਰਹਿ ਗਏ। ਅੱਜ ਦਾ ਦਿਨ ਤਾਂ ਚੜ ਗਿਆ, 6 ਦਿਨ ਰਹਿ ਗਏ। 16-17 ਕਿਲੋ ਦੁੱਧ ਦਿੱਤਾ ਪਹਿਲਾਂ ਨੇ। ਘੋਲੀਓਂ ਲਈ ਆ, ਬਾਈ ਦਾ ਨਿੱਕਾ ਘੋਲੀਆ, ਵੱਡੇ ਘੋਲੀਓਂ ਲਈ ਆ। ਬਾਈ ਕਹਿੰਦਾ ਲਿਹਾਜ਼ ਵਾਲੇ ਬੰਦਿਆਂ ਕੋਲੋਂ। ਬਾਈ ਕਹਿੰਦਾ ਆਪਣੀ ਗਾਰੰਟੀ ਆ, ਨਹੀਂ ਬਾਈ ਕਹਿੰਦਾ ਕੋਈ ਵਪਾਰੀ ਗਾਰੰਟੀ ਨਹੀਂ ਦਿੰਦਾ। 17-18 ਕਿਲੋ ਦੁੱਧ ਦੀ ਗਾਰੰਟੀ ਆ ਬਾਈ ਕਹਿੰਦਾ। ਕੋਈ ਸੌਦਾ ਕਰ ਲੇ, ਸਾਈ ਪਾ ਦੇ, ਬਾਈ ਕਹਿੰਦਾ ਆਪਾਂ ਦੁੱਧ ਚਵਾ ਕੇ ਦੇ ਦਿਆਂਗੇ। ਤੇ ਗਾਰੰਟੀ ਉਹੀ ਭੈਣ ਭਰਾ ਦਿੰਦਾ ਜਿਹਦੀ ਚੀਜ਼ ਚੰਗੀ ਹੁੰਦੀ ਆ, ਜਿਹਦੀ ਚੀਜ਼ ਨੇ ਜਿੰਨਾ ਕਿਹਾ ਓਨਾ ਦੁੱਧ ਚਵਾ ਦੇਣਾ। ਡੱਬੀ ਵਹਿੜ ਆ, ਬਾਕੀ ਇਹ ਕਿਹੜਾ ਕੋਈ ਦੇਸੀ ਢਾਂਡੀ ਆ ਕਿ ਦੁੱਧ ਦੇਊ ਨਾ। ਜੇ ਡੱਬੀ ਵਹਿੜ ਦੁੱਧ ਨਹੀਂ ਦਿੰਦੀ ਫਿਰ ਦੇਣਾ ਵੀ ਕਿਹੜੀ ਨੇ ਆ। ਵਲ ਢਿੱਲਾਂ ਬਹੁਤ ਬਾਕੀ ਆ, ਦਿਨ 5-6 ਨੇ ਲੈ ਜਾਣੇ। 5-6 ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ, ਸਾਰੀ ਵਲ ਢਿੱਲ ਕੱਢ ਕੇ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਹੱਥ ਦੀ ਚਵਾਈ ਵਾਲੇ ਥਣ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। 17-18 ਕਿਲੋ ਦੁੱਧ ਦੀ ਜੱਗਾ ਕਹਿੰਦਾ ਕੋਈ ਗਾਰੰਟੀ ਨਹੀਂ ਦਿੰਦਾ, ਮੈਂ ਗਾਰੰਟੀ ਦਿੰਦਾ, ਕਿਉਂਕਿ ਬਾਈ ਕਹਿੰਦਾ ਮੇਰੇ ਲਿਹਾਜ਼ ਵਾਲੇ ਬੰਦਿਆਂ ਕੋਲੋਂ ਆਈ ਆ, ਉਹਨਾਂ ਨੇ ਮੈਨੂੰ ਗਾਰੰਟੀ ਦਿੱਤੀ ਆ, ਮੈਂ ਬਾਈ ਕਹਿੰਦਾ ਤੁਹਾਨੂੰ ਗਾਰੰਟੀ ਦੇਤੀ ਆ।
ਆ ਵੇ ਨਾ
ਤੇ ਬਾਈ ਕਹਿੰਦਾ ਆਪਾਂ ਦੁੱਧ ਚਵਾ ਕੇ ਦੇ ਦਿਆਂਗੇ। ਹਾਂ।
ਆ ਸਾਰਾ ਵਲ ਢਿੱਲ ਕੱਢ ਕੇ ਫੇਰ ਸੂਣਾ ਬਾਈ। ਹਾਂ,
ਨਿੱਕਾ ਜਿਹਾ ਮੁੱਲ, ਨਿੱਕਾ ਜਿਹਾ, ਨਿੱਕਾ ਜਿਹਾ। ਹੋਰ ਕਿਸੇ ਕੋਲੇ ਹੁੰਦੀ ਕਿੰਨਾ ਕਰਦਾ ਮੁੱਲ ਅਗਲਾ?
65।
ਹਾਂ, 52,000।
ਆਪਾਂ ਦੇ 52,000 ਦੀ। ਹਾਂ
ਤੇਰੇ ਪੈਸੇ ਕੀ ਦੰਦੀਆਂ ਵੱਢਦੇ, ਤੂੰ ਨਫਾ ਘੱਟ ਕਾਹਤੋਂ ਲੈਣਾ?
ਬਈ? ਕਿਉਂ ਯਾਰ, ਹਨਾ ਵੀ ਆਪਾਂ ਇਹ ਬਣਦਾ ਬਹੁਤ ਔਖਾ, ਪਰ ਜਾਇਜ਼ ਨਫਾ ਲਿਆਵੇ ਸੌਖਾ ਹਨਾ।
ਹਾਂ,
ਵੀ ਚਲੋ 1000 1500 ਬਣ ਗਿਆ, ਗੱਲ ਓਕੇ ਹਨਾ, ਦਿਹਾੜੀ ਜੀ ਪੈ ਗਈ।
ਹਾਂ, ਸਹੀ ਆ।
ਹਾਂ, ਬਾਹਲਾ ਨਹੀਂ ਹੈ ਨਾ ਹੈਗਾ।
ਨਹੀਂ ਨਹੀਂ, ਵਧੀਆ ਗੱਲ ਦੋਸਤੋ, ਨਰਮ ਬੰਦਾ, ਉਹ ਤਾਂ ਮੈਂ ਵੈਸੇ ਹੀ ਕਹਿਤਾ, ਪਰ ਬੰਦਾ ਨਰਮ ਆ ਯਾਰ, ਜਾਇਜ਼ ਜੇ ਨਫੇ ਨਾਲ ਪਸ਼ੂ ਦਿੰਦਾ। ਹੋਰ ਕਿਸੇ ਦੇ ਘਰੇ ਖੜੀ ਹੁੰਦੀ, ਬਾਈ ਕਹਿੰਦਾ ਜੇ ਕੋਈ ਗਾਰੰਟੀ ਦਿੰਦਾ 17-18 ਕਿਲੋ ਦੁੱਧ ਦੀ, ਅਗਲੇ ਨੇ 62-65 ਮੁੱਲ ਕਰਨਾ ਸੀ। ਬਾਈ ਕਹਿੰਦਾ 52,000 ਦੀ ਦੇ ਦੇਣੀ ਆਪਾਂ, ਜਮਾਂ ਜਾਇਜ਼ ਮੁੱਲ। ਫੇਰ ਵੀ ਛੋੜ ਛੱਪਾ ਮਾਣ ਤਾਣ ਕਰੂਗਾ ਮੌਕੇ ਤੇ ਆਏ ਗਏ ਭੈਣ ਭਰਾ ਦਾ। ਆ 25,000 ਦੀ ਤਾਜੀ ਸੂਈ, ਮਗਰ ਵੱਛੀ, ਪਹਿਲਣ ਵਹਿੜ, ਕਿਹਨੇ ਦੇਣੀ ਆ 25,000 ਦੀ? ਤੋਕੜਾਂ 20-20 25-25 ਹਜ਼ਾਰ ਦੀਆਂ ਵਿਕਦੀਆਂ, ਤੇ ਪਰ ਇਹਨੇ ਤਾਂ ਤਾਜੀ ਸੂਈ ਦੇ ਦਿੱਤੀ 25,000 ਦੀ। ਮਾਣ ਤਾਣ ਛੋੜ ਛੱਪਾ ਵੀ ਕਰੂ। ਇਹਦੀ 17-18 ਕਿਲੋ ਦੁੱਧ ਦੀ ਗਾਰੰਟੀ, 52,000 ਦੀ, ਜਮਾਂ ਜਾਇਜ਼ ਮੁੱਲ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।